ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲੈ ਮੇਰਾ ਪੁੱਤ ਆ ਗਿਆ ਸ਼ਹਿਰੋਂ। ਆ ਜਾ ਪੁੱਤ, ਦੋ ਮਿੰਟ ਬਾਪੂ ਕੋਲ ਵੀ ਬਹਿ ਜਾ ਕਰ।
ਉਹ ਬਹਿ ਜਾ ਕਰ ਟੇਕੇ, ਤੂੰ ਬਹਿ ਜਾ ਕਰ।
ਉਹ ਬੈਠੇ ਆ ਟੇਕੇ, ਹੋਰ ਕੀ ਮੈਂ ਇੱਥੇ ਡੰਡ ਬੈਠਕਾਂ ਲਾਉਣਾ?
ਹਾਂ ਦੱਸ, ਕੰਮ ਮੈਨੂੰ ਹੋਰ ਵੀ ਬਥੇਰੇ ਨੇਗੇ, ਕੱਲਾ ਤੇਰੇ ਤੇ ਨਹੀਂ ਹੈਗਾ ਮੈਂ।
ਉਹ ਪੁੱਤ ਮੈਂ ਤੈਨੂੰ ਐਂ ਕਹਿਣਾਗਾ।
ਹਾਂ।
ਆ ਸਿਆਲ ਨਾ ਐਂ ਵੱਢ ਖਾਣ ਨੂੰ ਆਈ ਜਾਂਦਾਗਾ।
ਹਾਂ।
ਹਨਾ, ਤੈਨੂੰ ਪਤਾ ਕਿਤੇ ਊਂ ਨਾ ਮੇਰਾ ਮੇਰਾ ਸਾਲਾ ਨੰਬਰ ਲੱਗ ਜੇ। ਮੈਨੂੰ ਨਾ ਪੰਜੀਰੀ ਦਾ ਸਮਾਨ ਲਾ ਦੇ ਪੁੱਤ ਬਣ ਕੇ, ਮੇਰਾ ਇੱਥੋਂ ਲੈ ਕੇ ਲੱਕ ਤੋਂ ਥੱਲੇ ਵਾਲਾ ਸਮਾਨ ਸਾਰਾ ਡੈੱਡ ਹੋਇਆ ਪਿਆਗਾ, ਸਣੇ ਗੋਡੇ ਗਿੱਟਿਆਂ ਤੋਂ ਲੈ ਕੇ।
ਨਾ ਪੰਜੀਰੀ ਦੇ ਸਮਾਨ ਨੂੰ ਤੈਂ ਗਾਹਾਂ ਘੁਲਣ ਲੱਗਣਾਗਾ।
ਉਹ ਘੁਲਣ ਦੀ ਗੱਲ ਨਹੀਂ ਪੁੱਤ, ਮੈਂ ਜੁੜ ਜੂੰਗਾ ਮੰਜੇ ਤੇ ਪਿਆ, ਫਿਰ ਤੈਨੂੰ ਹੀ ਔਖਾ ਹੋਊਗਾ, ਲੋਕ ਤੈਨੂੰ ਟਿਚਰਾਂ ਕਰਨਗੇ ਵੀ ਪਿਓ ਨਹੀਂ ਸੰਭਾਲਿਆ ਪੁੱਤ।
ਉਹ ਜੇ ਜੁੜ ਜੇਗਾ ਪਿਆ ਤਾਂ ਰਹੇਗਾ ਟੇਕੇ, ਆ ਕਿਚ ਕਿਚ ਤੋਂ ਤਾਂ ਲੋਟ ਰਹਾਂਗੇ ਅਸੀਂ।
ਉਹ ਕਿਚ ਕਿਚ ਪੁੱਤ, ਇਹ ਜ਼ਬਾਨ ਕਿੱਥੇ ਖੜਦੀ ਹੈਗੀ, ਹੱਡ ਖੜ ਜਾਂਦੇ ਨੇਗੇ। ਬੋਲੂੰ ਤਾਂ ਫਿਰ ਮੈਂ ਫਿਰ ਮੈਂ ਉਹਦੇ ਦੁੱਗਣਾ ਬੋਲੂੰਗਾ ਪੁੱਤ। ਐ ਨਾ ਕਰ, ਮੇਰੇ ਦਰਸੀਸਾਂ ਨਾ ਲੈ ਪੁੱਤ ਬਣ ਕੇ, ਮੈਨੂੰ ਰਲਾ ਦੇ ਪੰਜੀਰੀ ਦਾ ਸਮਾਨ, ਖੋਪਾ ਖੂਪਾ ਲਿਆ ਕੇ ਪਾ ਦੇ ਪੁੱਤ ਵਧੀਆ।
ਉਹ ਜੇ ਦੋ ਸੁੱਕੀਆਂ ਰੋਟੀਆਂ ਖਾਧੀਆਂ ਨੇ, ਚੁੱਪ ਕਰਕੇ ਖਾ ਲਾ, ਮਹਿੰਗਾਈ ਬਹੁਤ ਹੋਈ ਪਈ ਐ, ਕਮਾਉਣਾ ਸੌਖਾਗਾ ਹੁਣ।
ਅੱਛਾ ਪੁੱਤ, ਹੁਣ ਤੈਨੂੰ ਤੇਰੀ ਕਮਾਈ ਲੱਗਣ ਲੱਗੀ, ਮੇਰੀ ਕਮਾਈ ਨਹੀਂ ਸੀਗੀ? ਸਾਈਕਲ ਤੇ ਜਾ ਕੇ ਹਜ਼ਾਰਾਂ ਰੁਪਏ ਦਿਹਾੜੀ ਕਰਕੇ ਮੈਂ ਤੇਰੇ ਤੇ ਲੱਖਾਂ ਲਾਏ, ਤੈਨੂੰ ਪੜਾਇਆ ਲਿਖਾਇਆ, ਅਫਸਰ ਬਣਾਇਆ। ਹੁਣ ਤੂੰ ਮੈਨੂੰ ਇਹ ਦਿਨਾਗਾ, ਤੂੰ ਮੈਨੂੰ ਮੱਤਾਂ ਦਿੰਨਾ ਵੀ ਐਂ ਕਰਕੇ ਆਹ ਚੀਜ਼ ਹੁੰਦੀ ਹੈਗੀ, ਮੈਨੂੰ ਸਿਖਾਉਣਾ ਤੂੰ।
ਉਹ ਖਰਚੇ ਤਾਂ ਹੋਰ ਹੀ ਨਹੀਂ ਲੋਟ ਆਉਂਦੇ, ਸੌਦਾ ਦੁੱਧ ਪਾਣੀ ਸਾਰਾ ਕਾਸ਼ ਦਾ ਖਰਚਾ ਆ ਜਾਂਦਾਗਾ।
ਉਹ ਦੁੱਧ ਪਾਣੀ ਨੂੰ ਕਿਹੜਾ ਤੁਸੀਂ ਮੈਨੂੰ ਦਿੰਦੇ ਹੋ ਭੈਣਾ, ਟੀਸੀ ਤੱਕ ਡੱਕ ਕੇ ਗਲਾਸ ਜਮੀ ਨਹੀਂ ਦਿੰਦੇ ਮੈਨੂੰ ਤਾਂ। ਕਦੇ ਕਹਿੰਦੇ ਬਿੱਲੀ ਡੋਲਤੀ, ਬਿੱਲੀ ਡੋਲ ਗਈ, ਕਦੇ ਕਹਿੰਦੇ ਬਿੱਲਾ ਡੋਲ ਗਿਆ।
ਉਹ ਤਾਂ ਤਾਂ ਨਹੀਂ ਦਿੰਦੇ, ਜਦ ਦੁੱਧ ਪੀ ਲਿਆ ਇੱਥੇ ਵਿੱਚ ਹੱਗੀ ਜਾਏਗਾ ਬੈਠਾ ਮੰਜੇ ਤੇ।
ਆ ਹੱਗੀ ਜਾਏਗਾ ਵਿੱਚ?
ਹਾਂ।
ਅੱਗੇ ਹੱਗਿਆਗਾ ਮੈਂ ਵਿੱਚ?
ਹਾਂ।
ਆਹ ਦੇਖ ਲੈ ਤੇਰੇ ਘਰ ਵਾਲੀ ਦੀ ਕਰਤੂਤ ਫਿਰ, ਤੂੰ ਹੁਣ ਤਾਂ ਗਈ ਹੋਈ ਆ ਸੁੱਟੀਆਂ ਜਿਹੀਆਂ ਕੱਟਣ।
ਹਾਂ।
ਆਹ ਦਸ ਦੰ ਲੈ ਲਾ, ਦੇਖ ਮੈਨੂੰ ਕਹਿੰਦੇ ਬਾਪੂ ਆਪਦਾ ਕੁੜਤਾ ਪਜਾਮਾ ਪਰਾਂ ਲੈ ਜਾ, ਮੇਰੀ ਮਸ਼ੀਨ ਝੜ ਜੂਗਾ, ਐਂ ਕਹਿ ਦਿੰਦੀ ਹੈਗੀ ਉਹ।
ਅੜੀ ਜਾਊਗਾ ਫਿਰ, ਹੋਰ ਇਹਨੂੰ ਹੋਇਆ ਕੀ ਆ? ਇੰਨੇ ਤਾਂ ਸਾਫ਼ ਪਏ ਨੇ ਕੱਪੜੇ।
ਆਹ ਦੇਖ, ਕਿੱਥੇ ਸਾਫ ਪਏ ਨੇ? ਆ ਦੀਂਦਾ ਨਹੀਂ ਦਾ ਹੱਥ ਦੇਖ ਲੈ ਮੇਰੇ, ਰੋਟੀ ਮੈਂ ਆਪ ਬਣਾ ਕੇ ਹਟਿਆਂਗਾ। ਤੁਹਾਡੇ ਹੁੰਦੇ ਕੀ ਕਰਨਾ ਤੁਹਾਡੇ ਹੁੰਦੇ ਭੈਣਾ? ਮੈਂ ਤਾਂ ਇਦੋਂ ਦਾ ਹੀ ਚੰਗਾ ਸੀਗਾ, ਜਦੋਂ ਦੀ ਗਈ ਹੈ ਵਿਚਾਰੀ ਮੇਰੇ ਘਰ ਵਾਲੀ, ਜਮੀ ਪੱਟੀ ਮੇਸ ਹੋ ਗਈ ਮੇਰੀ ਤਾਂ।
ਉਹ ਜਿੱਤ ਤੋਂ ਦੋ ਰੋਟੀਆਂ ਬਹਿ ਕੇ ਖਾਧੀਆਂ ਜਾਂਦੀਆਂ ਹੁੰਦੀਆਂ ਨੇ, ਖਾ ਲਿਆ ਕਰ, ਨਹੀਂ ਤੇਰਾ ਇਹੋ ਜਿਹਾ ਹੱਲ ਕਰੂੰ, ਨਹਿਰ ਚੱਲਦੀ ਆ ਉਰੇ ਪਿੰਡ ਲਵੇ, ਫੜ ਕੇ ਬਾਂਹ ਤੋਂ ਹੁਣ ਗੱਡੀ 'ਚ ਸੁੱਟ ਕੇ ਲੈ ਜੂੰ।
ਲੈ ਜਾ ਪੁੱਤ ਮੈਨੂੰ ਸਿੱਟ ਦੇ।
ਹਾਂ।
ਹੋਰ ਕੀ ਕਰੇਗਾ, ਮੇਰਾ ਗਲ ਘੋਟ ਦੇ, ਬਸ ਇੰਨੇ ਹੀ ਜੋਗੀ ਐ ਤੂੰ। ਤੇਰੇ ਪਤਾ ਤੈਨੂੰ ਐ ਯਾਦ ਹੈਗਾ ਜਦੋਂ ਤੂੰ ਹੋਇਆ ਤੀਗਾ, ਸਾਲ ਭਰ ਤੇਰੇ ਘੱਟੋ ਘੱਟ ਤਿੰਨ ਸੌ ਪੋਤਰਾ ਸੀ ਜਿਹੜਾ ਜਿਹੜਾ ਤੇਰੇ ਚਿੱਤਰਾਂ ਤੇ ਬੰਨ ਬੰਨ ਕੇ ਉਹ ਕਰਿਆਗਾ। ਹੁਣ ਤਾਂ ਅੱਜ ਕੱਲ੍ਹ ਦੀਆਂ ਬੁੜੀਆਂ ਹੀ ਆ ਆਹ ਡੈਪਰ ਸੈਪਰ ਜੇ ਬੰਨ ਕੇ ਸਾਰ ਦਿੰਦੀਆਂ ਨੇਗੀਆਂ। ਤੇਰਾ ਦੇਖ ਲੈ ਸੀ ਕਿੰਨਾ ਖਿਆਲ ਰੱਖਦੇ ਸੀ, ਪੰਜ ਪੰਜ ਮਿੰਟ ਬਾਅਦ ਤੂੰ ਉੱਠਦਾ ਸੀਗਾ।
ਓਏ ਹੁਣ ਉਹ ਵੀ ਤੇਰੇ ਹੀ ਇਹੀ ਹਾਲ ਆ ਹੁਣ।
ਆਹ ਲੱਗਾ ਇਹੀ ਹੁਣ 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 ਤੇਰਾ ਪੁੱਤ ਵੀ ਤੇਰੇ ਨਾਲ ਐਂ ਕਰੂਗਾ ਜੇ ਤੂੰ ਮੇਰੇ ਨਾਲ ਕਰੇਗਾ, ਮੇਰੀ ਗੱਲ ਯਾਦ ਰੱਖੀ।
ਇਹੀ ਹਾਲ ਆ ਤੇਰਾ ਹੁਣ।
ਜਾਂ ਫਿਰ ਮੈਨੂੰ ਤੂੰ ਸਿੱਟ ਦੇ ਕਿਤੇ, ਮਾਰ ਦੇ ਮੈਨੂੰ, ਦੇ ਦੇ ਧੱਕਾ।
ਚੱਲ ਆ ਜਾ, ਦੇ ਦੇਣਾ।
ਦੇ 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 ਦੇ, ਚੱਲ ਚੱਲ ਬਾਗ ਚੱਲ। ਓ ਖੜ ਜਾ, ਓ ਮੇਰਾ ਸਾਲਾ ਮੇਰਾ ਗੋਡਾ ਦੁਖਦਾ, ਓਏ ਗੋਡਾ, ਓਏ ਖੜ ਜਾ, ਓਏ ਓਏ ਮੇਰਾ ਸਾਲੇ ਦਾ, ਓਏ ਓਏ ਭੈਣ ਦਾ, ਓ ਮੇਰਾ ਸਾਲੇ ਦਾ, ਉਹ ਤੇਰੇ ਨਾਲੋਂ ਐਂ ਚੰਗੇ ਸੀ ਓਏ। ਓਏ ਮੇਰੇ ਸਾਡਾ ਭੈਣ ਦਾ ਜਮੀ ਪੱਟੀ ਮੇਸ ਕਰਤੀ ਉਹ ਸਾਡੇ ਵਾਲਿਆ, ਓਏ ਕਰਤੇ।
ਮੈਂ ਕਰਦਾ।
ਹੱਲ ਤੇਰਾ।
ਹੱਲ ਕਰਦਾ ਤੂੰ ਮੇਰਾ।
ਹਾਂ ਹਾਂ, ਨਿਕਲ ਬਾਹਰ ਨਿਕਲ ਤੂੰ।
ਹੱਲ। ਬਾਹਰ ਨਿਕਲ ਮੈਂ।
ਹਾਂ, ਬਾਹਰ ਨਿਕਲ।
ਕਰ ਲੈ, ਕਰ ਲੈ, ਆਪਦੇ ਮਨ ਦੀ ਹੀ ਕਰ ਲੈ ਤੂੰ, ਕਰ ਲੈ। ਹਾਂ, ਬਾਹਰ ਨਿਕਲ ਤੂੰ। ਹਾਂ, ਬਾ- ਬਾਹਰ ਨਿਕਲ।
ਇੱਧਰ ਆ।
ਓਏ ਓ ਮੇਰੇ ਸਾਲ ਦਿਆ ਓਏ।
ਬਾਹਰ ਨਿਕਲ ਤੂੰ।
ਓਏ, ਮੇਰੀ ਸੋਟੀ ਰਹਿ ਗਈ ਵਿੱਚ ਓਏ ਮੇਰੀ।
ਉਹ ਸੋਟੀ ਠੂਠੀ ਤੇਰੀ ਕੀ ਕਰੂ, ਛੱਟਣਾ ਤਾਂ ਤੈਨੂੰ ਨਹਿਰ 'ਚ ਹੈ।
ਓਏ ਖੜ ਜਾ ਮੇਰਾ, ਓ ਖੜ ਜਾ ਪੁੱਤ, ਓਏ ਓਏ ਓ ਮੇਰੇ ਸਾਲ ਦਿਆ, ਓ ਖੜ ਜਾ ਓਏ, ਓ ਮੇਰਾ ਗੋਡਾ ਅੜ ਗਿਆ ਓਏ।
ਚੱਲ ਚੱਲ। ਹਾਂ ਹਾਂ, ਉਹ ਤੇ ਤੋਂ ਮਰਿਆ ਵੀ ਨਹੀਂ ਜਾਂਦਾ ਹੁਣ, ਮਰਨ ਲੱਗਾ ਵੀ ਮੈਂ ਮੈਂ ਕਰੀ ਜਾਂਦਾ।
ਓਏ ਪੁੱਤ। ਓਏ ਓਏ, ਉਹ ਮੈਂ ਮੈਂ ਨਹੀਂ ਪੁੱਤ, ਮੈਨੂੰ ਉੱਥੋਂ ਭੱਜ ਕੇ ਧੱਕਾ ਦੇ, ਮਗਰ ਮਗਰ ਮੁੜ ਆ ਜਾ, ਹੁਣ ਆ ਜਾ।
ਹਾਂ। ਅੱਛ-
ਓ ਖੜ ਜਾ, ਖੜ ਜਾ, ਖੜ ਜਾ, ਖੜ ਜਾ ਓਏ। ਓਏ ਮੇਰੇ ਛਾਲਿਆ, ਓਏ ਮੇਰੇ ਛਾਲਿਆ, ਇੱਥੇ ਤਾਂ ਮੈਂ ਮੈਨੂੰ ਮਾੜਾ ਜਿਹਾ ਦੂਰ ਧੱਕਾ ਦੇ, ਦੂਰੋਂ ਹੋ ਕੇ। ਇੱਥੇ ਤਾਂ ਮੈਂ ਆਪਦੇ ਪਿਓ ਨੂੰ ਧੱਕਾ ਦਿੱਤਾ ਸੀਗਾ।
ਹਾਂ, ਅੱਛਾ।
ਜਿਹੜਾ ਤੇਰਾ ਪੁੱਤ ਹੈ ਉਹ ਤੈਨੂੰ ਇਦੂ ਗਾਹਾਂ ਧੱਕਾ ਦੇਵੇ।
ਅੱਛਾ।
ਹਾਂ, ਜ਼ੋਰ ਦੀ ਆ ਮਾੜਾ ਜਿਹਾ।
ਉਹ ਬਾਪੂ ਓਏ, ਉਹ ਮੇਰੇ ਤੋਂ ਯਾਰ ਬਹੁਤ ਵੱਡੀ ਗਲਤੀ ਹੋ ਗਈ ਸੀ ਯਾਰ।
ਉਹ ਗਲਤੀ ਕੀ ਹੋ ਗਈ ਦੀ ਪੁੱਤ? ਇੱਕ ਮਿੰਟ ਖੜਾ ਹੋ। ਇਹ ਦੇਣਾ ਲੈਣੇ ਦਾ ਸਾਰਾ ਸਮਾਨ ਦੂਰੀ ਹੈਗਾ।
ਹੂੰ।
ਜਿਹੀ ਜੀ ਤੂੰ ਮੇਰੇ ਨਾਲ ਕਰੇਂਗਾ ਨਾ, ਤੇਰਾ ਪੁੱਤ ਤੇਰੇ ਨਾਲ ਵੀ ਉਹੀ ਜੀ ਕਰੂਗਾ।
ਉਹ ਬਹੁਤ ਵੱਡੀ ਗਲਤੀ ਹੋ ਗਈ ਸੀ ਬਾਪੂ।
ਲੈ ਦੇ ਦੇ, ਦੇ ਦੇ ਧੱਕਾ ਦੇ ਦੇ।
ਨਾ ਯਾਰ, ਉਹ ਨਹੀਂ ਬਾਪੂ, ਉਹ ਚੱਲ ਯਾਰ, ਘਰੇ ਚੱਲ ਯਾਰ, ਤੇਰੇ ਕੱਪੜੇ ਧੋਤੇ ਹੋਏ ਪਾਉ, ਨਾਲੇ ਪੰਜੀਰੀ ਵੀਰ ਲਾ ਕੇ ਦੂੰ ਬਾਪੂ ਤੈਨੂੰ।
ਦੇ ਦੇ, ਦੇ ਦੇ, ਦੇ ਦੇ। ਹਾਂ, ਦੇ ਦੇ। ਘਰੇ ਚੱਲ ਯਾਰ। ਹਾਂ, ਲਾ ਕੇ ਦੇਵੇਂਗਾ ਭੈਣ ਦਾ ਯਾਰ, ਉਦੋਂ ਨੂੰ ਸਿਆਲ ਲੰਘ ਜੂਗਾ, ਲੰਘ ਜੂ ਸਿਆਲ ਭੈਣ ਦੇ ਯਾਰ, ਉਹ ਤੈਨੂੰ ਤਿੰਨ ਮਹੀਨੇ ਹੋ ਗਏ ਕਹਿੰਦੇ ਨੂੰ।
ਹਾਂ, ਨਹੀਂ ਨਹੀਂ ਬਾਪੂ, ਚੱਲ ਬਾਪੂ।